ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਚੱਲੇ ਆ ਸ਼ਹਿਰ ਅੱਜ ਲਾੜੀ ਸਪੋਲੀ ਚੱਲੇ ਆ ਫੋਟੋਆਂ ਕਲਿੱਕ ਕਰਾਉਣ।
ਜਦੋਂ ਜਦੋਂ ਦੇਖਦਾ ਸੀ ਕਿਸੇ ਨੇ ਕੁਛ ਨਹੀਂ ਲਾਇਆ, ਕੁਛ ਨਹੀਂ ਮਾਰ।
ਹੁਣ ਜਾਂਦੇ ਪਏ ਆ ਆਪਾਂ ਵਾਪਸ ਆਪਣੇ ਘਰ ਤੇ ਫੋਟੋਆਂ ਲਈਆਂ ਆਪਾਂ ਕਰਾ। ਫੋਟੋਆਂ ਕਿੱਥੇ ਭਲਾ ਚੈੱਕ ਕਰ ਲਈਏ। ਫੋਟੋਆਂ ਮੈਂ ਪਰਸ 'ਚ ਪਾ ਲਈਆਂ ਵਾ ਤੇ ਨਾਲ ਰੌਣਕ ਮੇਲਾ ਵੇਖਣ ਚੱਲੇ ਆ। ਆ ਜਾਓ ਫਿਰ ਮੇਲਾ ਤੇ ਮਿਲਦੇ ਆ ਤੁਹਾਨੂੰ।
ਜਿਹੜੇ
ਪਹਿਲਾਂ ਤਾਂ ਸਟੇਸ਼ਨ ਤੇ ਜਾ ਕੇ ਮਿਲ ਟਰੇਨ ਦੀ ਵੇਟ ਕਰਨੀ, ਬਾਕੀ ਬਾਅਦ ਚ ਮਿਲਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਸਟੇਸ਼ਨ ਤੇ ਆਪਾਂ ਆ ਗਏ ਆ ਤੇ ਨਾਲ ਮੇਰੇ ਸਾ
ਭਾਰਤ ਸਟੇਸ਼ਨ ਕੰਮ ਤਾਂ ਮੇਰਾ ਸਟੇਸ਼ਨ ਦੇ ਨਾਲ ਹੀ ਆ।
ਮੇਰੇ ਨਾਲ ਹੁੰਦਲ ਸਾਹਿਬ ਤੇ ਸਾਹਿਬ ਅਗਲੇ ਬੰਨੇ ਆ।
ਉਤਰਦੇ
ਆਜੋ ਯਾਰ, ਪਹਿਲੀ ਵਾਰੀ ਕੰਮ ਜਾਂ ਬਣਾਉਣ ਲੱਗੇ ਆ ਇਹੋ ਜਿਹਾ ਤੇ ਪਤਾ ਪਤਾ ਜਿਹਾ ਤੇ ਹੈਗਾ ਨਹੀਂ ਆ, ਜਿਵੇਂ ਦਾ ਬਣਦਾ ਭਰਾ ਮੇਰਾ ਐਕਸੈਪਟ ਕਰ ਲਿਓ।
ਇੱਕ ਸਾਈਡ ਨੂੰ ਟ੍ਰੇਨ ਚੱਲਦੀ ਆ।
ਆਓ ਜੀ, ਲਓ ਵੀ ਮਿੱਤਰੋ, ਰੇਲਵੇ ਸਟੇਸ਼ਨ ਆ ਗਏ ਆ ਤੇ ਇਹਦਾ ਮੂੰਹ ਵੇਖੇ ਨੂੰ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਸੀ। ਸੱਪਾਂ ਵਾਂਗੂ ਆਂਦੇ ਨਹੀਂ, ਸੱਪਾਂ ਵਾਂਗੂ ਬੜੇ ਵਿੱਚ ਖੁੱਡ ਰਹੀਦਾ, ਉਹੀ ਹਿਸਾਬ ਦਾ ਵਾਡਾ ਵਾ। ਬਾਹਰ ਨਿਕਲੀ ਆ ਜਨਤਾ ਤੇ ਚੱਲੀ ਆ ਸ਼ਹਿਰ। ਇੱਕ ਇੱਕ ਚੱਲਾ ਜੋਬ ਤੇ ਫੋਟੋਆਂ ਕਰਾਉਣ ਤੇ ਰੇਲਵੇ ਸਟੇਸ਼ਨ ਤੇ ਆਏ ਆ, ਡੇ ਆਪਾਂ ਟਰੇਨ ਦੀ ਵੇਟ ਕਰਨ ਤੇ ਉਹ ਟਰੇਨ ਆ ਚੁੱਕੀ ਹੈ। ਆਇਓ ਫਿਰ ਮੱਲੀਏ ਟਰੇਨ ਦੀ ਸੀਟ। ਇੰਡੀਆ ਦੀ ਟਰੇਨ 'ਚ ਤੇ ਇੱਥੋਂ ਦੀ ਟਰੇਨ 'ਚ ਫਰਕ ਵੀ ਚੈੱਕ ਕਰੋ ਯਾਰ।
ਮਾਸਰ ਵੇਖ ਲੈ, ਹਾਲੇ ਮੇਰੀ ਬਣਾਉਣ ਡਿਆ।
ਐਨੂੰ ਚੈੱਕ ਕਰ ਰੰਧਾਵੇ ਸਾਹਿਬ, ਆਪਣੀ ਇਟਲੀ 'ਚ ਤੇ ਇਹ 'ਚ ਕੀ ਫਰਕ ਟਰੇਨ ਦਾ? ਹਾਲਾ ਟੀਟੀ ਆ ਗਏ ਜੀ,
ਮੈਂ ਤੈਨੂੰ ਮੈਂ ਕਹਿਣਾ ਮੈਂ
ਬਿਨਾਂ ਟਿਕਟੋਂ ਸਫ਼ਰ ਤੇ ਦਿਲ ਧੱਕ ਧੱਕ ਵੱਜਦਾ ਪਿਆ ਬੰਦਿਆਂ ਦਾ। ਜੇ ਟੀਟੀ ਆ ਜੇ ਤੇ
ਨਾ ਆਏ।
ਨਾ ਵੇ, ਮੈਂ ਬੜੀ ਘੈਂਟ ਵੀਡੀਓ ਆਉਣੀ ਤੇਰੀ। ਲਓ ਜੀ, ਆਪਾਂ ਆਪਣੇ ਸਟੇਸ਼ਨ ਤੇ ਪਹੁੰਚ ਲੱਗੇ ਆ ਤੇ ਬਾਕੀ ਦੀ ਉਤਰ ਕੇ ਕਰਦੇ ਆ।
ਆ ਗਿਆ ਹੀ ਫਿਰ ਇਹਦੀ ਬਣਾ। ਓਏ ਹੋਏ,
ਹੈਂ,
ਆਪਣੀ ਵੀਡੀਓ ਲਾਈਵ ਲੂਈਵ ਨਹੀਂ ਆਉਂਦਾ।
ਵੀਡੀਓ ਨਹੀਂ ਓਦਾਂ ਲਾਈਵ ਲੂਈਵ ਤੇ
ਲਾਈਵ ਤੇ ਆ ਪੈਸਾ ਬੜਾ ਕਮਾਉਂਦੇ ਲੋਕੀ ਟਿਕਟੋਕ ਤੋਂ।
ਪਝੱਤਰ ਸੌ ਰੁਪਈਆ ਕੱਲ ਮੇਰੇ ਯਾਰ ਨੇ ਕੱਢਿਆ ਸੀ।
ਨਾ ਉਹ ਭਰਾਵਾ, ਨਾ ਉਹ ਭਰਾਵਾ, ਆਪਣਾ ਲਾਈਵ ਉਹੀ ਆਪਣਾ ਇੱਕੋ ਲਾਈਵ ਕੰਮ ਕਰੀਏ ਕਿ ਲਾਈਵ ਤੇ ਆਈਏ?
ਹੂੰ ਮਾਮਾ, ਪੈਸੇ ਬੜੇ ਕਮਾਉਂਦੇ ਲੋਕੀ ਟਿਕਟੋਕ ਤੋਂ।
ਮੇਰੇ ਕੋਲ ਟਾਈਮ ਹੀ ਹੈ ਨਹੀਂਗਾ।
ਇੰਨੇ
ਹੈ ਕੋਈ ਟੈਨਸ਼ਨ ਇਹਨੂੰ, ਵਲੌਗ ਬਣਾਉਂਦਾ ਰਹਿੰਦਾ, ਕੰਮ ਕੁੰਮ ਦੀ ਹੈ
ਹੈ ਕੋਈ ਟੈਨਸ਼ਨ ਨਹੀਂ।
ਆ ਆ ਆ ਬੰਦੇ ਨੇ ਘੱਟੋ ਘੱਟ ਕਿੰਨਾ ਪੈਸਾ ਕੁੱਟ ਲਿਆ ਟਿਕਟੋਕ ਤੋਂ।
ਬਾਪੂ ਨੇ ਬਾ- ਬਾਪੂ ਨੇ ਪਤਾ ਨਹੀਂ ਕਿੰਨੇ ਪੈਸੇ ਲੈ ਕੇ ਭੇਜੇ। ਬਾਪੂ ਕਹਿੰਦਾ ਕੰਮ ਕਰ ਲਾ, ਕੋਈ ਹੈ ਹੀ ਨਹੀਂ ਕਹਿੰਦਾ।
ਕੋਈ ਨਹੀਂ ਇਹਨੂੰ ਭਰਾ।
ਕੰਮ ਰਾਹ ਕੰਮ ਹੀ ਆ, ਇਹਦੇ ਤੋਂ ਵੱਡਾ ਕੰਮ ਕਿਹੜਾ
ਉਦੋਂ ਤੈਨੂੰ ਕੰਮ ਲੱਭ ਕੇ ਦਿੱਤਾ, ਉਦੋਂ ਤੂੰ ਗਿਆ ਨੀ।
ਕੰਮ ਯਾਰ?
ਇਹ ਕਹਿੰਦਾ ਮੇਰੇ ਘਰ ਕੰਮ ਆਏ, ਚੱਲ ਕੇ
ਕੰਮ ਮਾਮਾ, ਉਹ ਤੇ ਏਡੀ ਦੂਰ ਕਿੱਥੇ ਜਾਣਾ?
ਬੜੀ ਬੜੀ ਦੂਰ ਜਾਣਾ ਪੈਂਦਾ।
ਬੜੀ ਬੜੀ ਦੂਰ ਪੱਕਾ ਕੰਮ ਵਾਸਤੇ ਜਿੱਥੇ ਜਾਣਾ ਹੋਵੇ ਜਾਣਾ ਪੈਂਦਾ।
ਉਹ ਚ ਓਏ ਸ਼ਹਿਰ ਆ ਚੱਕਰ ਇਦਾਂ ਹੀ ਪੇਪਰਾਂ ਪੂਪਰਾਂ ਦਾ
ਚੁੱਕੀਆਂ ਤੇ
ਭੇਜਿਆ ਬੰਦਾ ਸੀ,
ਓਕੇ ਕਰਨਾ ਹੈ। ਹੁਣ ਅਸੀਂ ਵੜਨ ਲੱਗੇ ਆ ਸੁਰੰਗ ਚ, ਸੁਰੰਗ ਚੋਂ ਬਾਹਰ ਨਿਕਲ ਕੇ ਕਰਦੇ ਆ ਗੱਲਬਾਤ।
ਪਿਛਲਾ ਵਲੌਗ ਤੁਸੀਂ ਇਹੀ ਕੋਠੀ 'ਚ ਹਿੱਟ ਬੜਾ ਕੀਤਾ।
ਕਰ ਲਾ।
ਕੱਪੜੇ ਆ।
ਕੱਪੜੇ ਸਾਡੇ ਕੋਲ ਇੱਕੋ ਜਿਹਾ ਭਰਾ ਹੈ ਨਹੀਂ ਸਾਡੇ, ਗਰੀਬ ਬੰਦੇ ਆ।
ਓਏ, ਆ ਕੀ ਪਾਇਆ ਇਹਨੇ ਓਏ?
ਉਹ ਸਾਲਾ ਹੋਰ ਨਾ ਸਿਆਪਾ ਪਵਾ ਨਹੀਂ ਰਹਿਣ ਦੇ ਪਾਲਾ।
ਉਹ ਨਹੀਂ ਪੈਂਦਾ ਸਿਆਪਾ।
ਬੜੀ ਔਖੀ ਵੇਖ ਕੇ ਗਈ।
ਅੱਛਾ, ਆਪਾਂ ਹੁਣ ਜਾਣਾ ਵਾ ਫੋਟੋਆਂ ਕਰਾਉਣ ਤੇ ਤੁਹਾਨੂੰ ਨਾਲੇ ਦਰਸ਼ਨ ਕਰਾਉਣੇ ਆ।
ਵਾਹਿਗੁਰੂ।
ਨਾ
ਕਿੱਥੋਂ ਨਹੀਂ ਕਿੱਥੋਂ ਮਾਤਾ ਵੀ
ਆ ਰੋਮਾ ਦੇ ਵਿੱਚ ਇੱਕ ਸ਼ਹਿਰ ਪੈਂਦਾ, ਇਹਨੂੰ ਕਹਿੰਦੇ ਲਾਡੀਸਪੋਲੀ। ਤੇ ਸਪੈਸ਼ਲ ਤੇ ਬਾਹਰ ਆਇਆ ਨਹੀਂ ਜਾਂਦਾ ਯਾਰ, ਅਸੀਂ ਫੋਟੋਆਂ ਕਰਾਉਣੀਆਂ, ਚੱਲ ਅੱਜ ਬਾਹਰ ਆਏ ਆ, ਫੋਟੋਆਂ ਫਾਟੋਆਂ ਕਰਾਈਏ, ਨਾਲੇ ਵੇਖਦੇ ਆ ਮਾਹੌਲ ਚਾਲ। ਤੇ ਪਿਆਸੇ ਅੱਗੇ
ਉਹ ਫੋਨ ਤੇ ਕਰਕੇ ਪੁੱਛ ਝੋਟੇ ਨੂੰ
ਉਹਨੂੰ ਵੇਲ ਦੀ ਟੈਨਸ਼ਨ ਪਈ ਆ।
ਪੈਂਦੀ ਆ ਮਾਮਾ, ਦੱਸ ਕੇ ਜਾਂਦੇ ਜਾਣ ਅਗਲਾ ਟਾਈਮ ਨਾ ਤਾਰ ਦੇ।
ਉਹ ਪੰਜਾਬੀ ਵੀਰ ਆਪਣਾ, ਮੈਂ ਉਹਨੂੰ ਪਤਾ ਵਲੌਗ ਦੇ ਵਿੱਚ ਕਹੀ ਜਾ,
ਫਿਰ ਕੀ ਹੋ ਗਿਆ?
ਵਲੌਗ ਮਿਲੀਅਨ ਬੰਦਾ ਵੇਂਦਾ ਵਾ ਤੇ ਲੱਖ ਰੁਪਈਆ ਇਨਕਮ ਆਉਂਦੀ ਮੈਨੂੰ ਖਾਣ ਤੇ
ਟਿੰਬਰਲੈਂਡ ਗਿਆ ਯਾਰ ਸਾਡੇ ਕੋਲ ਸ਼ਹਿਰ ਚ ਟਿੰਬਰਲੈਂਡ।
ਟਿੰਬਰਲੈਂਡ ਕਰਦੇ ਵੀ ਨਹੀਂ ਆ ਹਨਾ।
ਹੈਗਾ ਸਾਡੇ ਸ਼ਹਿਰ ਸਾਡਾ ਕਾਹਦਾ ਵਾ?
ਸਾਡੇ ਵਾਲੇ ਵੀ ਝੱਟ ਡਰ ਡੁਰ ਜਾਂਦੇ ਆ।
ਸਾਡਾ ਹੀ ਆ। ਸਾਡਾ ਤੇ ਕੋਈ ਡੇਰਾ ਨਹੀਂ, ਕਿੱਧਰ ਚੱਲ ਜਾਣਾ। ਲੋਕੀ ਕਹਿੰਦੇ ਸ਼ਦਾਈ ਯਾਰ।
ਕਿਉਂ ਸਾਡਾ ਡੇਰਾ ਕਿਹੜਾ ਵਲੌਗਰ ਇਦਾਂ ਹੀ ਕਰਦੇ ਫੋਟੋ।
ਕਿੱਥੇ ਆ ਓਏ?
ਅਸੀਂ ਜਾਣਾ
ਆ ਵੇਖਣ ਦਾ ਯਾਰ
ਲਓ, ਉਹਨਾਂ ਨੇ ਕਹਿਣਾ ਪਤਾ ਨਹੀਂ ਕਿੰਨੇ ਕੁ ਹਿੱਟ ਆ ਜਿਹੜੇ ਕੈਮਰਾ ਫੜ ਕੇ ਇੱਦਾਂ ਤੁਰੇ ਫਿਰਦੇ ਆ। ਇਹ ਨਹੀਂ ਪਤਾ ਵੀ ਅੱਠ ਸੌ ਵੀ ਬੰਦਾ ਵਾ ਸਾਡੇ ਜੇ। ਤੇ ਲਓ ਵੀ ਮਿੱਤਰੋ, ਲਾਡੀਸਪੋਲੀ ਸ਼ਹਿਰ ਚ ਆ ਗਏ ਆ। ਬਰਫ਼ ਗਈ ਆ ਚੁੱਕੀ ਤੇ ਦਿਖਾਉ ਨਹੀਂ ਚੁੱਕੀ ਗਈ, ਆਪਾਂ ਬਰਫ਼ ਦਿਖਾਉਣੀ ਸੀ ਇਹਨਾਂ ਨੂੰ, ਬਰਫ਼ ਗਈ ਆ ਚੁੱਕੀ।
ਚੁੱਕੀ ਨਹੀਂ ਗਈ ਹੈਗੀ ਇਹ।
ਜੇ ਕਿਤੇ ਬਰਫ਼ ਨਾ ਚੁੱਕੀ ਜਾਂਦੀ ਤਾਂ ਬਹੁਤ ਰੌਣਕ ਹੋਣੀ ਸੀ। ਵੈਸੇ ਤੇ
ਐਤਵਾਰ ਤੇ ਹੈਗੀ ਸਰ।
ਹੁਣ ਬੰਦ ਕਰਤੀ ਸ਼ਾਇਦ, ਮੈਂ ਉਦਣ ਆਇਆ ਨਾ ਬਰਫ਼ ਵਾਲਾ ਚੱਕਰ ਬੰਦ ਕਰਤਾ ਇਹਨਾਂ ਨੇ, ਬਰਫ਼ ਬੰਦ ਬਰਫ਼ ਵਾਲਾ ਚੱਕਰ ਬੰਦ ਕਰਤਾ, ਨਹੀਂ ਤਾਂ ਬਹੁਤ ਰੌਣਕ ਹੁੰਦੀ ਸੀ।
ਓਏ ਆ ਪ੍ਰਧਾਨ ਨੂੰ ਪੁੱਛੀਏ ਭਲਾ ਕਿੱਥੇ ਹੈਗਾ ਦੁਕਾਨ ਉਹਦੀ।
ਤੇ ਆਪਾਂ ਚੱਲੇ ਆ ਪਹਿਲਾਂ ਕਿਸੇ ਵੀਰ ਭਰਾ ਨੂੰ ਪੁੱਛਣ ਵੀ ਕਿੱਥੇ ਫੋਟੋਆਂ ਕਲਿੱਕ ਹੁੰਦੀਆਂ।
ਉਹ ਕੈਮਰੇ 'ਚ ਬਹਿ ਕੇ ਖਿੱਚ ਲਾ।
ਕੈਮਰੇ 'ਚ ਇਹ ਕੈਮਰੇ 'ਚ ਆਪਣੀਆਂ ਸਸਤੀਆਂ ਹੁੰਦੀਆਂ ਫੋਟੋਆਂ ਤੇ, ਪਰ ਕੈਮਰੇ ਯਾਰ ਕਲੀਅਰ ਜੀ ਨਹੀਂ ਮੇਰੇ ਖਿਆਲ ਨਾਲ ਖਿੱਚਦਾ।
ਬੁੱਢਾ ਸਾਹਿਬ ਨੂੰ ਪੁੱਛਾਂ ਪ੍ਰਧਾਨ ਨੂੰ।
ਤੇ ਫੋਟੋਗ੍ਰਾਫਰ ਚੈੱਕ ਕਰਦੇ ਆ ਕੋਈ, ਤੇ ਬਾਕੀ ਦੀ ਅਪਡੇਟ ਬਾਅਦ 'ਚ ਦੱਸਦੇ ਆ। ਨੂੰ ਪੁੱਛਿਆ ਵਾ ਤੇ ਕਹਿੰਦਾ ਵਾ ਇੱਕ ਸੌ ਤਿੰਨ ਨੰਬਰ ਤੇ ਆ ਦੁਕਾਨ। ਤੇ ਹੁਣ ਆਪਾਂ ਕਿੰਨੇ ਤੇ ਫਿਰਦੇ ਪਏ ਆ?
ਟ੍ਰੈਂਟਾ ਤੋਂ
ਉਹ ਇਹਨਾਂ ਨੂੰ ਥੋੜੀ ਪਤਾ ਤੇ
ਪਤਾ ਜੇ ਵਹਿੰਦੇ ਹੋਣਗੇ ਟਾਲੀਆਂ।
ਇਟਾਲੀਅਨ ਕਿੰਨੇ ਵੇਖਣਾ ਵਾ ਹਜੇ ਤੇ ਮੈਂ ਯਾਰ ਦੋਸਤ ਹੀ ਚੈੱਕ ਕਰਦੇ ਆ, ਉਹ ਵੀ ਕੀ ਪਤਾ ਚੈੱਕ ਕਰਦੇ ਕਿ ਨਹੀਂ ਕਰਦੇ।
ਉਹ ਚੈੱਕ ਕਰ ਉਹ ਵੀ ਪੁੱਛ ਉਹਦੇ ਵੱਲ ਨੂੰ ਨਾ
ਤੇ ਲਓ ਵੀ ਮਿੱਤਰੋ,
ਆਈ ਵਿੰਡ ਵਾਲਿਆਂ ਦਾ
ਵਿੰਡ ਵਾਲਿਆਂ ਦਾ ਚੱਕਰ ਇਦਾਂ ਵਾ ਕਿ ਹਜੇ ਆਪਾਂ ਨੂੰ ਫੋਟੋਆਂ ਫੋਟੋਆਂ ਵਾਲੇ ਧਿਆਨ ਵਾ, ਫੋਟੋਆਂ ਵਾਲਾ ਕੈਮਰਾ ਲੱਭ ਜੇ, ਗੱਲਾਂ ਬਾਤਾਂ ਸਾਨੂੰ ਤਾਂ ਨਹੀਂ ਆਉਣ ਡੀਆਂ ਵੀ ਪਤਾ ਨਹੀਂ ਕਿੱਥੇ ਹੀ ਉਹ ਲੱਭ ਕੇ ਤੇ ਆਪਣਾ ਪਹਿਲਾਂ ਫੋਟੋਆਂ ਵਾਲਾ ਕੰਮ ਅਸੀਂ ਕਲੀਅਰ ਕਰਾਈਏ, ਫਿਰ ਬਾਕੀ ਗੱਲਾਂ ਬਾਤਾਂ ਕਰਦੇ ਹਾਂ।
ਵਿੰਡ ਹਾਂ,
ਫਿਰ ਅਸੀਂ ਜਾਣਾ ਵਾ ਮਾੜਾ ਜਿਹਾ ਪਿਆਸੇ ਵੱਲ, ਉਹ ਰੌਣਕ ਮੇਲਾ ਵੇਖ ਕੇ ਆਉਂਦੇ ਹਾਂ।
ਉਧਰਲੇ ਪਾਸੇ ਹੋਣੀ ਆ।
ਤੇ ਆਪਾਂ ਕਿੰਨੇ ਨੰਬਰ 'ਤੇ ਆ ਗਏ ਹੁਣ?
ਹੂੰ ਓਹੋ ਸਾਲਾ ਵੀ ਆ ਨਾ ਪੋਲੀ।
ਕਿੰਨੇ ਆ ਜਾਂਦੀ ਨਪੋਲੀ ਨੇ ਉੱਥੋਂ ਬਸ। ਲਓ ਜੀ, ਸੌ ਨੰਬਰ ਦੁਕਾਨ ਆ ਗਈ ਤੇ ਪਰ ਆਪਣੇ ਪਿੰਡ ਵਰਗੀ ਲੱਗਦੀਆਂ ਦੁਕਾਨਾਂ। ਉਹ ਜੋਗੀ ਦੀ ਦੁਕਾਨ ਵੀ ਆਉਣੀ ਇੱਥੇ,
ਹੂੰ ਇੱਕ ਸੌ ਦੋ ਆਈ ਬੰਦੀ ਆਈ ਫੋਟੋ ਲਿਖਿਆ, ਫੋਟੋ ਲਿਆਉਣੀ ਛੇ ਐਰੋ।
ਤੇਰੀ ਦੁਕਾਨ ਵੀ ਆਉਣੀ ਇੱਥੇ। ਲੈ ਲਓ ਫੱਤੋ। ਅਸੀਂ ਪਹੁੰਚ ਗਏ ਆ, ਪਰ ਸਾਢੇ ਚਾਰ ਦੁਕਾਨਾਂ ਓਪਨ ਹੋਣੀਆਂ ਵਾ ਤੇ ਉਹਨਾਂ ਚਿਰ ਮੈਂ ਕਿਹਾ ਘੁੰਮ ਫਿਰ ਲੈਂਦੇ ਆ। ਤੇਰੀ ਅੱਖ ਵਾਲਾ ਦਾਗ ਨਹੀਂ ਗਿਆ ਅਜੇ ਤੱਕ।
ਇਹ ਨਹੀਂ ਜਾਣਾ, ਨਿਸ਼ਾਨੀ ਹੈ ਇਟਲੀ ਦੀ
ਇਹ ਮੁੰਡੇ ਨੇ ਸਾਈਕਲ ਲਿਆ ਸੀ ਨਵਾਂ, ਕੀ ਆਂਦੇ ਨੂੰ, ਗੱਡੀ ਕਿਹੜੀ ਮੋਨੋਪਾਤੀ ਜੋ ਵੀ ਆ, ਉਹਨੇ ਮੋਨੋਪਾਤੀ ਨੇ ਨਿਸ਼ਾਨ ਪਾਇਆ ਇਹਦੇ ਤੇ।
ਮੋਨੋਪਾਤੀ।
ਉਹ ਯਾਰ ਇਹਨਾਂ ਚੰਗੀ ਹੋਰ ਕਿਹੜਾ ਸਾਈਕਲ ਲਵੇ ਜਿਹੜਾ ਸਹੀ ਆ? ਜਿ
ਥੋੜਾ ਮੋਟਾ ਬੜਾ ਮੋਟਾ ਮੈਂ
ਮੋਟਾ ਫਿਰ ਇਟਲੀ ਦੀ ਖੁਰਾਕ ਲੱਗਣ ਦੀ ਤੈਨੂੰ। ਤੇ ਤੁਰੇ ਫਿਰ।
ਇਹ ਕਹਿੰਦਾ ਕੋਈ ਜੈਕਟ ਹੈ ਸਾਲੇ ਘੋੜੇ ਪੜ
ਮੇਰੇ ਕੋਲ ਵੀ ਇੱਕੋ ਹੀ ਆ, ਪਿਛਲੇ ਤੇ ਵੀ ਹਰੀ ਜੀ ਪਾਈ ਸੀ, ਕਾਲੀ ਟੋਪੀ ਹਰੀ ਜੈਕਟ। ਇੱਥੇ ਕੀ ਹੋਣ ਡਿਆ ਵਾ? ਤੇ
ਟੀ ਸ਼ਰਟਾਂ ਬੜੀਆਂ ਨੇ ਸਾਲੀਆਂ, ਜੈਕਟ ਇੱਕੋ
ਜੈਕਟਾਂ ਯਾਰ ਉਹਨਾਂ ਨੂੰ ਕਹਿ ਕੰਮ ਕੁੰਮ ਚਲਾਓ ਤੇ ਮੁੰਡੇ ਨੂੰ ਜੈਕਟਾਂ ਲੈ ਕੇ ਦਈਏ, ਨਾਲੇ ਆਪ ਵੀ ਲਿਆਈਏ। ਇੱਥੇ ਉਹ ਵਾਲੇ ਬੰਦੇ ਹਿੱਟ ਹੋ ਜਾਂਦੇ ਜਿਹੜੇ ਨਕਲੀ ਕੰਮਕਾਰ ਕਰਦੇ ਆ, ਤੇ ਸਾਡੇ ਵਰਗੇ ਗਰੀਬ ਬਸ ਤੁਰ ਫਿਰ ਕੇ ਵਾ ਵੀਡੀਓ ਬਣਾਉਣ ਜੋਗੇ, ਸਟੋਰੇਜ ਫੁੱਲ ਕਰਨ ਜੋਗੇ ਹੀ ਆ ਫੋਨ ਦੀਆਂ। ਮੈਂ ਦੋ ਵਾਰੀ ਵੀਡੀਓ ਬਣਾ ਬਣਾ ਕਰਤੀਆਂ ਵੀ ਸਟੋਰੇਜ ਫੁੱਲ ਹੋ ਗਈ ਆ ਤੇ ਵਿਊ ਮਾ
ਉਹ ਹਾਈ ਟਿਪ ਮਿਲੀ।
ਟਿਪ ਬੜੀ ਘੈਂਟ ਮਿਲਦੀ ਆ। ਕਿੰਨੀ ਟਿਪ ਮਿਲ ਗਈ ਆ? ਪੰਜ।
ਦੁਕਾਨ ਗਾੜੀ ਬਹਿ ਜਾਣੀ ਭਰੀ ਆ।
ਤੇ
ਆ ਯਾਰ ਤੇਰਾ ਅਕਾਊਂਟ ਆ ਪੰਜਾਬੀ, ਉਹਦੇ ਨਾਲ ਬਣਾਉਣਾ
ਵਿਚਾ ਇੱਥੇ ਇੱਕ ਵਿਚਾਰਾ ਮੰਗਣ ਵਾਲਾ ਵੇਖਿਆ, ਉਹਦੇ ਕੋਲ ਵੀ ਉਹਦੇ ਕੋਲ ਵੀ ਗੂਗਲ ਪੇ ਪਿਆ ਸੀ।
ਬੱਲੀ ਆ ਮੇਰੇ ਹਿਸਾਬ ਨਾਲ। ਇੱਧਰ ਹੋ ਜਾ,
ਗੂਗਲ ਪੇ ਕਹਿੰਦਾ ਪਿਆ ਇੱਧਰ ਜਿਹੜਾ ਚੱਲਦਾ ਵਾ ਆਪਣਾ ਸਕੈਨਰ ਸਕੂਨਰ ਉਹ ਆ। ਤੇ ਸਾਡੇ ਜੇ ਉਹ ਦਸ ਦਿਨ ਹੋਰ ਵਿਹਲੇ ਬਹਿ ਗਏ ਤਾਂ ਫਿਰ ਆਪਾਂ ਨੂੰ ਵੀ ਗਲਾਸੀ ਜੀ ਫੜ ਕੇ ਬਹਿਣਾ ਪੈਣਾ ਨਾਲ ਉਹਦੇ। ਇਹ ਕਿੰਨਾ ਕੁ ਤੇ ਵਲੋਗ ਤੇ ਯਾਰ ਅਸੀਂ ਬਣਾ ਲੈਂਦੇ, ਪਰ ਚੱਕਰ ਇਦਾਂ ਕਿ ਪਹਿਲੀ ਵਾਰੀ ਕੰਮ ਸ਼ੁਰੂ ਕੀਤਾ ਵਾ, ਬਣਾਉਣਾ ਬਣਾਉਣਾ ਨਹੀਂ ਆਉਂਦਾ, ਨਾ ਐਡਿਟ ਕਰਨਾ ਆਉਂਦਾ ਆਪਾਂ ਨੂੰ ਤੇ ਨਾ ਇੰਨਾ ਪਤਾ ਲੱਗਦਾ ਵਾ ਵੀ ਕੀ ਕਿੱਦਾਂ ਕਰੀਏ, ਹਨਾ।
ਬਸ ਕਰ ਬੜਾ ਇੰਨਾ
ਚੱਕਰ ਇੱਦਾਂ ਵਾ ਕਿ ਯਾਰ ਆਪਾਂ ਨੂੰ ਟਾਈਮ ਉਹਨਾਂ ਕੀ ਹੁੰਦਾ ਵਾ ਵੀ ਕੰਮ ਤੋਂ ਘਰ, ਘਰ ਤੋਂ ਕੰਮ, ਹਨਾ, ਤੇ ਵਿੱਚੋਂ ਮਿਲਦਾ ਵਾ ਇੱਕ ਦੋ ਦਿਨ ਦਾ ਟਾਈਮ ਸ਼ਹਿਰ ਆ ਜੀਦਾ ਵਾ। ਅੱਜ ਆਏ ਆ, ਉਹ ਵੀ ਆਪਾਂ ਨੂੰ ਕੰਮ ਹੀ ਤਾਂ ਸ਼ਹਿਰ ਆਏ, ਉੱਦਾਂ ਕਿੱਥੋਂ ਆਇਆ ਜਾਣਾ ਸੀ। ਮੈਂ ਕਰਾਉਣੀਆਂ ਸੀ ਫੋਟੋਆਂ ਤੇ ਇਹ ਬੰਦਾ ਇੱਥੇ ਪੁਰਾਣਾ ਵਾ, ਮੈਨੂੰ ਨਾਲ ਲੈ ਕੇ ਆਇਆ ਵੀ ਚੱਲ ਫੋਟੋਆਂ ਫਾਟੋਆਂ ਕਰਾ ਲਿਆਈਏ। ਤੇ ਡਏ ਆਪਾਂ ਫੋਟੋਆਂ ਵਾਲਾ ਸਿਸਟਮ ਤੇ ਲੱਭ ਗਿਆ ਵਾ, ਪਰ ਟਾਈਮ ਲੱਗਣਾ ਉਹਨੂੰ ਥੋੜ੍ਹਾ ਜਿਹਾ। ਸਾਢੇ ਕੁ ਚਾਰ ਓਪਨ ਹੋਣਾ ਵਾ ਤੇ ਹੁਣ ਟਾਈਮ ਹੋਇਆ ਵਾ ਤਿੰਨ ਕੁ ਵਜੇ ਦਾ ਟਾਈਮ ਹੋਇਆ ਵਾ। ਤੇ ਰਾਤ ਦਾ ਆਡਾ ਘੁੰਮ ਫਿਰ ਲਈਏ, ਇੱਦਾਂ ਹੀ ਆ। ਹੈਰ ਦਾ ਵੇ ਬਰਫ਼ ਵੀ ਚੁੱਕੀ ਗਈ ਮੰਮਾ।
ਬੱਸ ਘਣ ਲੱਗੀ ਥੋੜੀ ਰਹਿਣੀ।
ਉਹ ਯਾਰ ਚੱਕਰ ਇੱਦਾਂ ਵਾ ਕਿ ਬਰਫ਼ ਬੁਰਫ ਨਾਲ ਵਾਹਵਾ ਰੌਣਕ ਲੱਗੀ ਰਹਿੰਦੀ।
ਓਏ
ਉਹ ਡੀਜੇ ਡੂਜੇ ਵੀ ਚੁੱਕਦੇ ਇਹਨਾਂ ਨੇ, ਬਰਫ਼ ਚੁੱਕੀ ਗਈ ਮਿੱਤਰੋ।
ਇਹਨੂੰ ਪਾ ਲਾ ਜੱਫੀ।
ਬੱਦਲ ਬਹੁਤ ਸਾਫ਼ ਸੀ, ਇੱਥੋਂ ਦਾ ਮੌਸਮ ਬਹੁਤ ਵਧੀਆ ਵਾ।
ਇੱਥੇ ਕਿਹੜੀ ਕਹਿਣ ਡਏ ਦੁਕਾਨ ਹੈਗੀ
ਚੈੱਕ ਕਰੋ ਮਿੱਤਰੋ।
ਹੈ ਉਹ?
ਹਾਂ, ਪਿਆਸੇ ਵੱਲ ਕਹਿਣ ਡਈ ਆ ਦੁਕਾਨ।
ਪਿਆਸਾ ਹੀ ਆ ਗਿਆ, ਇਹਨੂੰ ਵੀ ਪਿਆਸਾ ਕਹਿੰਦੇ।
ਅਸੀਂ ਲੱਭਦੇ ਪਏ ਆ ਜੀ ਨਿਊ ਫੋਟੋ। ਇੱਕ ਤੇ ਲੱਭ ਗਈ, ਅਸੀਂ ਕਿਹਾ ਵੀ ਇੱਕ ਹੋਰ ਲੱਭ ਲਈਏ, ਸ਼ਾਇਦ ਉਹ ਦੁਕਾਨ ਓਪਨ ਹੋਵੇ। ਤੇ ਕਿੱਥੇ ਪੁੱਛੀਏ ਇਹਨੂੰ ਵੀ ਸਾਨੂੰ ਸਾਨੂੰ ਵੀ ਲਵਾ ਦੇ ਕਿਤੇ।
ਇੱਥੇ ਲੱਗਾ ਤੁਹਾਡਾ ਹੀਰੋ ਆ ਪਾਨੇ ਵਾਲੀ ਦੁਕਾਨ।
ਲਓ ਵੀ ਮਿੱਤਰੋ, ਆ ਚੁੱਕੇ ਆ ਆਪਾਂ ਸ਼ਹਿਰ ਤੇ, ਪਰ ਬਾਹਾਂ ਗਈਆਂ ਜੇ ਥੱਕ ਆਪਣੀਆਂ। ਧੁੱਪ ਹੀ ਬੜੀ ਜ਼ਿਆਦੀ ਹੈ ਯਾਰ, ਕੈਮਰਾ ਤੇ ਖੋਲ ਤੇ ਲਈਦਾ, ਧੁੱਪ ਬਹੁਤ ਜ਼ਿਆਦੀ ਹੈ ਨਾ। ਆਹ ਜਿਹੜੀਆਂ ਸ਼ੋਪ ਆ, ਇਹ ਰਾਹ ਰੂਹ ਤੇ ਇਹਦਾ ਕੋਈ ਚੱਕਰ ਨਹੀਂ ਹੈ।
ਹਾਂ,
ਮੈਂ ਕਿਹਾ ਸ਼ੋਪ ਜਿਹੜੀ ਰਾਹਾਂ ਤੇ ਇਹਦਾ ਚੱਕਰ ਨਹੀਂ ਹੋਵੇ। ਮੋਟਰਸਾਈਕਲ ਲੱਗੇ ਆ, ਉਹ ਲੂਨਾ ਜਿਹੀਆਂ ਲੱਗੀ ਆ ਤੇ ਉਹਦਾ ਲੂਨਾ ਦਾ ਰੇਟ ਬੜਾ ਹੋਣਾ ਵਾ। ਮੈਂ ਕਿਹਾ ਵਿਹਲੇ ਕੀ ਬਹਿਣਾ ਵਾ, ਚੱਲ ਘੜੀ ਸਮੁੰਦਰ ਦੀਆਂ ਲਹਿਰਾਂ ਹੀ ਵੇਖ ਹੁੰਦੇ ਆ, ਲਹਿਰਾਂ ਬਹਿਰਾਂ ਵੇਖ ਹੁੰਦੇ ਆ। ਤੇ ਕਿੱਥੇ ਮੱਛੀ ਲੱਭਣ।
ਮੱਛੀ ਵੇ ਬਣਦੀ ਉਹ ਔਰਲੀ ਬੱਲੇ
ਲਓ ਵੀ ਮਿੱਤਰੋ, ਪਹੁੰਚ ਚੱਲੇ ਜੀ ਸਮੁੰਦਰ ਲਾਗੇ ਤੇ ਜੋਗੇ ਨੇ ਅੱਜ ਨਹਾਉਣਾ ਵਾ। ਨਹਾਏਗਾ ਓਏ? ਕਿੱਥੇ ਆ? ਅੱਜ ਰੌਣਕ ਮੇਲਾ ਬਹੁਤ ਘੱਟ ਯਾਰ ਸ਼ਹਿਰ 'ਚ, ਪਤਾ ਨਹੀਂ ਕੀ
ਉਹ ਘੰਟੇ ਸਾਲਾ
ਨਜ਼ਾਰੇ ਲੈਣ ਦੇ ਜ਼ਿੰਦਗੀ ਦੇ, ਸਾਡੇ ਵਾਂਗੂ ਥੋੜੀ ਆ। ਤੇ
ਉੱਥੋਂ ਚਾਰ ਵਜੇ ਤੱਕ ਬੰਦ ਦੁਕਾਨ।
ਯਾਰ ਇਹ ਬੜਾ ਗਲਤ ਕੰਮ ਆ ਨਾ, ਸਾਡੇ ਇੰਡੀਆ ਨਾਲ ਸਾਰੇ ਦਿਨ ਹੀ ਖੁੱਲੀਆਂ ਰਹਿੰਦੀਆਂ, ਸ਼ਾਮਾਂ ਨੂੰ ਹੀ ਬੰਦ।
ਇੱਕੋ ਘੰਟਾ ਬੰਦ ਹੋਣੀ ਚਾਹੀਦੀ, ਇੱਕੋ ਘੰਟੇ।
ਇਹ ਕਾਹਤੋਂ ਬੰਦ ਕਰਦੇ ਆ?
ਠੀਕ ਆ।
ਸਾਰੇ ਥਾਂ ਇੱਦਾਂ ਵਾ, ਇੱਥੇ ਨਹੀਂ ਇਕੱਲਾ। ਮੈਂ ਗਿਆ ਹਾਂ ਦੂਜਾ ਕਿੱਟ ਜਮ੍ਹਾਂ ਕਰਾਉਣ ਆਪਣੀ, ਉੱਥੇ ਭਰਾਵਾ ਮੈਨੂੰ ਤਾਂ ਵੇਟ ਕਰਨੀ ਪਈ ਇੰਨੀ ਕਿ ਭੈਣ ਦੁਕਾਨਾਂ ਬੰਦ ਹੋ ਗਈਆਂ ਸੀ। ਹੁਣ ਗਾਂਹ ਫਿੰਗਰਾਂ ਫੁੰਗਰਾਂ ਦਾ ਕਰਾਉਣ ਜਾਣਾ ਵਾ ਤੇ ਟੂੰ ਲਾਉਣਾ।
ਚੱਲ ਚੇਂਜ ਚੇਂਜ ਰਹੀ ਉਹ ਕਰ ਕਰ ਲਈ।
ਜਿਉਂ ਜਿਉਂ ਇਹਦਾ ਉਹਦੀ ਆਵਾਜ਼ ਇੰਨੀ ਭਿਆਨਕ ਹੋਈ ਜਾਂਦੀ ਨਾ ਸਮੁੰਦਰ ਦੀ, ਹਨਾ। ਉਹ ਜਦੋਂ ਜਾਵਾਂਗੇ ਕਿਸੇ ਦਿਨ ਬੋਟ ਰਾਹੀਂ ਅੰਦਰ ਜਾਵਾਂਗੇ, ਹਨਾ, ਲਾ ਦੇ ਅੰਦਰ ਜਾਣ ਦੇ ਹੋ ਕੇ ਆਉਣਾ ਯਾਰ, ਬੋਟ ਰਾਹੀਂ ਅੰਦਰ ਜਾਈਦਾ ਵਾ ਉੱਥੇ ਤੱਕ। ਤੇ ਪੁੱਛਦੇ ਆ ਕਿੰਨੀ ਕੁ ਸੇਵਾ ਲੱਗਦੀ ਉਹਦੀ, ਤੇ ਘੁੰਮ ਫਿਰ ਕੇ ਆਉਣਾ ਯਾਰ। ਤੇ ਉਹ ਦੂਜੀ ਸਾਈਡ ਮੇਰੇ ਨਾਲ ਉਹ ਉਹ ਪਰਲੇ ਬੰਨੇ ਆ, ਪਰਲੇ ਬੰਨੇ ਆ ਜਿੱਧਰੋਂ ਵੀ ਬੋਟਾਂ ਬਾਟਾਂ ਜਾਂਦੀਆਂ ਘੁਮਾਉਣ। ਤੇ ਗਰਮੀਆਂ 'ਚ ਨਹਾਉਂਦਾ ਹੁੰਦਾ ਜੋਗੇ ਹੈਂ? ਗਰਮੀਆਂ 'ਚ ਨਹਾਉਣ ਦਾ ਸਵਾਦ ਆਉਂਦਾ ਪੂਰਾ ਕਿ ਨਹੀਂ ਫਿਰ? ਇੱਕ ਮਿੱਤਰੋ ਪਾਣੀ। ਤੇ ਮੈਂ ਇੱਕ ਗੱਲ ਸੋਚਣ ਡਿਆ ਹਾਂ ਵੀ ਸਾਈਡ ਤੋਂ ਹੀ ਇੰਨਾ ਖਤਰਨਾਕ ਡਿਆ ਲੱਗਣ, ਤੇ ਜਿਹੜੇ ਬੰਦੇ ਵਿੱਚ ਡੌਂਕੀਆਂ ਲਾ ਲਾ ਆਉਂਦੇ ਆ ਤੇ ਉਹ ਕਿੱਦਾਂ ਸਫ਼ਰ ਕਰਦੇ ਹੋਣਗੇ ਯਾਰ, ਉਹ ਵੀ ਇੰਨੇ ਇੰਨੇ ਜਾਣੇ ਪੇ ਬੋਟ ਦੇ ਵਿੱਚ, ਤੇ ਖਤਰਾ ਪੂਰਾ ਹੁੰਦਾ ਵਾ। ਫਿਰ ਵੀ ਸੇਫ ਆਇਆ ਕਰੋ ਮੇਰਾ ਭਰਾ। ਤੇ ਬਾਕੀ ਯਾਰ ਮਜਬੂਰੀ ਨੂੰ ਬੰਦਾ ਆਉਂਦਾ ਵਾ, ਕੋਈ ਐਵੇਂ ਤੇ ਆਉਂਦਾ ਨਹੀਂ ਆ, ਪਰ ਫਿਰ ਵੀ ਆਪਣਾ ਧਿਆਨ ਰੱਖ ਕੇ ਆਓ ਭਰਾ, ਮਾਂ ਪਿਓ ਦਾ ਸੋਚ ਕੇ ਆਓ। ਔਰ ਸਿਸਟਮ ਨਾਲ ਦੇ ਬੰਦੇ ਨਹਾਉਂਦੇ, ਮੇਰਾ ਤਾਂ ਲਾਗੇ ਜਾਣ ਨੂੰ ਜੀਅ ਨਹੀਂ ਕਰਨ ਡਿਆ ਜੇ ਹਿਸਾਬ ਨਾਲ ਪਾਣੀ ਛੱਲਣ ਡਿਆ ਮਾਰਨ।
ਕਲਿੱਕ ਆਪਾਂ ਕਰਾ ਲਈਆਂ ਵਾ ਤੇ ਟ੍ਰੇਨ ਦੀ ਡੇ ਆ ਵੇਟ ਕਰਨ।
ਯਾਰ ਯਾਰ ਤੁਸੀਂ ਇੱਥੇ ਬਹਿ ਜਾਂਦੇ, ਬੱਸ 'ਚ ਜਾਂਦੇ ਅੱਜ
ਬਿਆਨ ਬਦਲ ਗਏ, ਆਂਦਾ ਜਾਣਾ ਅਸੀਂ ਬੱਸ ਤੇ। ਚਲੋ ਬੱਸ ਨੂੰ ਪੁੱਛ ਲੈਂਦੇ ਆ ਕਦੋਂ ਜਾਣਾ ਕਦੋਂ ਨਹੀਂ ਆ ਬਈ। ਪਰ ਟ੍ਰੇਨ ਵਧੀਆ ਆਪਾਂ ਨੂੰ। ਕਿੰਨੇ ਚਿਰਾਂ ਬਾਅਦ ਬੱਸ ਬੱਸ ਦਾ ਸਫ਼ਰ ਕੀਤਾ ਜੀ?
ਸਾਲ ਬਾਅਦ, ਸਾਲ ਬਾਅਦ।
ਹਾਂ, ਟ੍ਰੇਨ ਨੇ ਪੰਜ ਮਿੰਟ ਲਾਉਣੇ ਆ ਤੇ ਤੁਸੀਂ ਇਹਨੇ ਅੱਧਾ ਘੰਟਾ ਲਾ ਦੇਣਾ ਤੁਹਾਨੂੰ। ਸਾਲ ਬਾਅਦ ਕੀਤਾ ਜੇ ਬੱਸ ਦਾ ਸਫ਼ਰ ਤੇ ਟਿਕਟ ਇਹਨਾਂ ਨੇ ਇੱਥੋਂ ਵੀ ਨਹੀਂ ਲਈ। ਤੇ ਜੇ ਕੋਈ ਟੀਟੀ ਆ ਗਿਆ ਤੇ ਮੈਂ ਇੱਦਾਂ ਹੀ ਕਰਨਾ ਵਾ ਸੀ ਮਾਈ ਕਾਪੋ। ਹਾਂ, ਦਾਗ ਪੱਕਾ ਹੀ ਪੈ ਗਿਆ ਤੇਰੇ ਤੇ। ਚਾਚਾ ਤੇਰਾ ਫੇਰ ਮੈਨੂੰ ਕਹਿ। ਹੁਣ ਜਾਂਦੇ ਪਏ ਆਪਾਂ ਵਾਪਸ ਆਪਣੇ ਘਰ ਤੇ ਫੋਟੋਆਂ ਲਈਆਂ ਆਪਾਂ ਕਰਾ। ਫੋਟੋਆਂ ਕਿੱਥੇ ਭਲਾ ਚੈੱਕ ਕਰ ਲਈਏ। ਫੋਟੋਆਂ ਮੈਂ ਪਰਸ 'ਚ ਪਾ ਲਈਆਂ ਵਾ।
ਬਾਜੇ ਨਾ
ਵਲੌਗ ਦਾ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ। ਫੋਟੋਆਂ ਜ਼ਰੂਰ ਅਸੀਂ ਗਵਾ ਲੈਣੀਆਂ ਸੀ ਆਪਣੀਆਂ, ਮਸਾਂ ਲੱਭੀਆਂ ਜੇ ਥੱਲੇ ਪਈਆਂ ਸੀ। ਤੇ ਮੈਂ ਸੋਚਿਆ ਵੀ ਇੱਕ ਵਾਰੀ ਦੋਹਰੇ ਪੈਸੇ ਖਰਚਣੇ ਪੈਣਗੇ, ਪਰ ਲੱਭ ਗਈਆਂ ਆਪਣੀਆਂ।
ਕਿੱਧਰ ਨੂੰ ਲੈ ਚੱਲਾ ਓਏ?
ਇਹ ਪੂਰਾ ਘੁੰਮ ਕੇ ਵੀਰ ਮੇਰੇ ਨਾਲ ਫੇਰ ਜਾਣਾ ਵਾ, ਤੈਨੂੰ ਦੱਸਿਆ ਸੀ ਨਾ, ਪੂਰਾ ਲੜੀਸਪੋਲੀ ਘੁੰਮ ਕੇ ਫੇਰ ਜਾਂਦੀ ਹੈ ਆਪਣਾ ਚੈਰੀਨੋਵਾ। ਨਜ਼ਾਰੇ ਲੈਣ ਦੇ ਇੱਥੋਂ ਦੇ ਜੰਪ ਵਾਲਾ ਤਾਂ ਨਜ਼ਾਰੇ ਆ ਭਰਾਵਾ। ਬੱਸ ਵਿੱਚ ਡੇ ਆ ਆਪਾਂ ਘੁੰਮਣ ਤੇ ਮੰਮਾ ਬਿਲਡਿੰਗਾਂ ਕਿੰਨੀਆਂ ਸੋਹਣੀਆਂ ਆਉਣ ਡੀਆਂ। ਕੁੜੀ ਕਹਿੰਦੀ ਬਿਲਡਿੰਗਾਂ ਨਹੀਂ ਤੇ ਆਹ ਸਭ ਮੈਂ ਬਿਲਡਿੰਗ ਆ ਵੀ ਮੰਮਾ ਬਿਲਡਿੰਗਾਂ ਕਿੰਨੀਆਂ ਆਉਣ ਡੀਆਂ।
ਸਾਬਾ ਇੰਡੀਆ ਗਿਆ।
ਕੁੜੀ ਕਹਿੰਦੀ ਬਿਲਡਿੰਗਾਂ ਨਹੀਂ ਆ, ਇਹ ਕੀ ਇਹ ਝੌਂਪੜੀਆਂ, ਮੈਨੂੰ ਬੰਦਾ ਪੁੱਛੇ। ਪਰ ਇਹ ਕੀ ਇਹ ਥੋੜ੍ਹੀਆਂ ਨਿੱਕੀਆਂ ਪਾਉਂਦੇ ਬਿਲਡਿੰਗਾਂ ਨਾ, ਇਹ ਸਿਸਟਮ ਇੱਦਾਂ। ਪਾਪਾ ਆਈ ਜਾਣ ਡਿਆ ਸੀ ਵਿੱਚ ਤੇ ਮੈਂ ਸੋਚਿਆ ਭੈਣ ਨੂੰ ਕਰ ਲਈਏ, ਬਾਅਦ 'ਚ ਐਵੇਂ ਰੌਲਾ ਪਾਊਗਾ। ਵੀਡੀਓ ਤਾਂ ਬੜੀ ਨਫ਼ਰਤ ਕਰਦੇ ਆ ਨਾ। ਐਰੋਸਪੇਨ ਆ ਗਏ ਆਪਾਂ। ਉਹ ਕਰੋ ਚੈੱਕ ਯੋਗਾ ਉਸਤਾਦ। ਨਵੇਂ ਭਰਾ ਵੀਰ ਮੇਰੇ, ਸਕੂਲਾਂ ਸਕੂਲਾਂ ਲਵਾਓ ਤੇ ਨਜ਼ਾਰੇ ਲਵੋ, ਖੇਤੀ 'ਚ ਨਹੀਂ ਕੁਝ ਹੈਗਾ। ਆ ਗਏ ਆਪਾਂ ਵਾਪਸ ਤੇ ਨੁਕਸਾਨ ਵੀ ਆਪਣਾ ਇੱਕ ਹੋ ਗਿਆ, ਲੀਡ ਡਈ ਆ, ਲੀਡ ਆਪਣੀ ਗਈ ਇੱਕ ਡਿੱਗ ਤੇ ਨਾਲ ਨਾਲ ਲੀਡ ਲੱਭ ਲੈਂਦੇ ਆ। ਤੇ ਬਾਕੀ ਆ ਗਏ ਆਪਾਂ ਆਪਣੇ ਘਰ ਤੇ ਚੈੱਕ ਕਰਦੇ ਪਏ ਆ ਕਿਤੇ ਲੀਡ ਲੱਭ ਹੀ ਜਾਵੇ, ਨਹੀਂ ਤੇ ਆਪਾਂ ਨੂੰ ਮੁੱਲ ਲੈਣੀ ਪੈਣੀ ਆ ਕਿ ਨਹੀਂ। ਬਾਕੀ ਮਿਲਦੇ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਭਰਾਵਾ। ਕਹਦੇ ਯਾਰ
ਧੰਨਵਾਦ।
ਸਬਸਕ੍ਰਾਈਬ ਕਰ ਦਿਓ ਯਾਰ, ਬਾਕੀ ਗੱਲਬਾਤ ਹੀ ਉਵੇਂ ਦੀ ਹੋਈ ਆ। ਚਲੋ ਜੀ, ਲੀਡ ਲੱਭ ਲਈਏ ਤੇ ਮਿਲਦੇ ਆ ਆਪਾਂ ਬਾਅਦ ਚ। ਤੇ ਸਬਸਕ੍ਰਾਈਬ ਕਰ ਦਿਓ ਵੀਡੀਓ ਤੇ ਉਵੇਂ ਦੀ ਆਪਾਂ ਨੂੰ ਪਤਾ ਹੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਲੋਗ ਨੂੰ ਵਿਊ ਆਉਣੇ ਕਿ ਪਤਾ ਨਹੀਂ ਨਹੀਂ ਆਉਣੇ, ਲੀਡ ਦਾ ਨੁਕਸਾਨ ਆਪਣਾ ਹੋ ਗਿਆ ਵਾ। ਤੇ ਕੋਸ਼ਿਸ਼ ਹੈ ਆਪਣੀ ਜੇ ਲੱਭ ਜੇ ਤੇ, ਨਹੀਂ ਤਾਂ ਫਿਰ ਅੱਜ ਦਾ ਦਿਨ ਤੇ ਕਿਸੇ ਦੇ ਚਾਰਜ ਨਾਲ ਸਾਰਨਾ ਪਊਗਾ। ਬਾਕੀ ਕੱਲ੍ਹ ਦਾ ਕੱਲ੍ਹ ਵੇਖਾਂਗੇ, ਹਜੇ ਨਹੀਂ ਆ ਟਰਾਈ ਕਰਨ ਲੱਭਦਾ ਤੇ ਜੇ ਲੱਭ ਗਿਆ ਤੇ ਆਪਾਂ ਵੀਡੀਓ ਜ਼ਰੂਰ ਐਡ ਕਰਾਂਗੇ ਵਿੱਚ, ਇੱਕ ਵਾਰੀ ਲੱਭ ਲਈਏ ਫਿਰ ਗੱਲਬਾਤ ਉਵੇਂ ਦੀ ਹੋਈ ਆ। ਚਲੋ ਜੀ, ਲੀਡ ਲੱਭ ਲਈਏ ਤੇ ਮਿਲਦੇ ਆ ਆਪਾਂ ਬਾਅਦ ਚ। ਤੇ ਸਬਸਕ੍ਰਾਈਬ ਕਰ ਦਿਓ ਵੀਡੀਓ ਤੇ ਉਵੇਂ ਦੀ ਆਪਾਂ ਨੂੰ ਪਤਾ ਹੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।